ਮੇਰਾ ਨਾਮ ਡਾਕਟਰ ਗੁਰਜੀਤ।
ਤੇ ਮੈਮ, ਇੱਕ ਅੱਜ ਜੋ ਕਿਸਾਨ ਸ਼ੰਭੂ ਬਾਰਡਰ ਤੋਂ ਤੁਹਾਡੇ ਕੋਲ ਆਏ ਆ, ਉਹਦੇ ਬਾਰੇ ਜਾਣਕਾਰੀ ਦਿਓ।
ਸਾਡੇ ਕੋਲ ਤਾਂ ਬਰੋਡ ਡੈਡ ਲਿਆਂਦੇ ਗਏ ਆ।
ਜੀ।
ਤੇ ਉਹਦਾ ਪੋਸਟਮਾਰਟਮ ਆ ਜਿਹੜਾ, ਜਿਵੇਂ ਐਸਐਮਓ ਸਾਹਿਬ ਸਵੇਰੇ ਕਹਿਣਗੇ ਉਵੇਂ ਕੀਤਾ ਜਾਊ।
ਜੀ ਮੈਮ, ਕੀ ਨਾਮ ਸੀ ਉਹਦਾ, ਕਿੱਥੇ ਰਹਿਣ ਵਾਲੇ ਸੀ?
ਇਹ ਹਰਜਿੰਦਰ ਸਿੰਘ ਸੀ, ਸਨ ਆਫ ਦਿਆਲ ਸਿੰਘ।
ਜੀ।
60-62 ਸਾਲ ਦੇ ਸੀਗੇ।
ਜੀ।
ਤੇ ਤਰਨ ਤਾਰਨ ਡਿਸਟ੍ਰਿਕਟ ਦੇ ਸੀ।
ਠੀਕ।
ਮੈਂ ਸਤਨਾਮ ਸਿੰਘ ਮਾਨੋਚਾਹਲ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਪੰਨੂ ਪੰਧੇਰ ਗਰੁੱਪ, ਜ਼ਿਲ੍ਹਾ ਤਰਨਤਾਰਨ ਤੋਂ ਜੀ।
ਹਾਂ, ਜਿਹੜੀ ਅੱਜ ਦੁਖਦਾਈ ਘਟਨਾ ਘਟੀ ਹੈ, ਕਿਸਾਨ ਇੱਕ ਆਪਣਾ ਡੈਥ ਹੋਈ ਹੈ ਸ਼ੰਭੂ ਬਾਰਡਰ ਤੇ, ਜਾਣਕਾਰੀ ਦਿਓ।
ਵੇਖੋ ਜੀ, ਬਹੁਤ ਦੁੱਖ ਵਾਲੀ ਗੱਲ ਆ ਵੀ ਸਰਦਾਰ ਰਜਿੰਦਰ ਸਿੰਘ ਜੀ, ਸਨ of Dyal Singh ji, ਪਿੰਡ ਖਵਾਸਪੁਰ, ਜ਼ਿਲ੍ਹਾ ਤਰਨਤਾਰਨ ਤੋਂ, ਜੋ ਅੱਜ ਮੋਰਚੇ ਦੇ ਵਿੱਚ ਆਪਣੀ ਸ਼ਹੀਦੀ ਦੇ ਗਏ ਨੇ। ਬਹੁਤ ਦੁਖਦਾਈ ਵਾਲੀ ਘਟਨਾ ਵਾ। ਸਰਕਾਰਾਂ ਨੇ ਜਿਹੜਾ ਵਾ ਦੁਖੀ ਕਰਕੇ ਜਿਹੜਾ ਵਾ ਬਾਰਡਰਾਂ ਦੇ ਉੱਤੇ ਬਹਾਇਆ ਵਾ। ਲਗਭਗ 5.5 ਮਹੀਨੇ ਤੋਂ ਉੱਪਰ ਜਿਹੜਾ ਮੋਰਚਾ ਚੱਲਦੇ ਨੂੰ ਹੋ ਗਿਆ ਤੇ ਸਾਡੀ ਜਿਹੜੀ ਆ ਇਹ ਕਿਸਾਨਾਂ ਦੀ 23ਵੀਂ ਸ਼ਹੀਦੀ ਹੋ ਗਈ ਇੱਥੇ। ਇੱਕ ਔਰਤ ਨੂੰ ਪਾ ਕੇ ਤੇ 23 ਸ਼ਹੀਦੀਆਂ ਹੋ ਗਈਆਂ ਵਾ। ਲਗਾਤਾਰ ਸ਼ਹੀਦੀਆਂ ਦਾ ਦੌਰ ਜਿਹੜਾ ਵਾ ਉਹ ਜਾਰੀ ਆ, ਕਿਉਂਕਿ ਮੋਰਚੇ ਦੇ ਵਿੱਚ ਜਿਹੜੀਆਂ ਸਹੂਲਤਾਂ ਚਾਹੀਦੀਆਂ ਉਹ ਸਹੂਲਤਾਂ ਨਹੀਂ ਹੈਗੀਆਂ। ਬਹੁਤ ਗਰਮੀ ਆ ਪਲ ਪਾਈ, ਬੱਤੀ ਦੇ ਪੂਰੇ ਪ੍ਰਬੰਧ ਨਹੀਂ ਹੈਗੇ, ਕੋਈ ਉੱਥੇ ਦਵਾਈ ਦਾ ਪ੍ਰਬੰਧ ਨਹੀਂ ਹੈਗਾ। ਬੜੀ ਵੱਡੀ ਮੁਸ਼ਕਲ ਆ ਤੇ ਉਸ ਮੁਸ਼ਕਲ ਦੇ ਵਿੱਚ ਆਪਣੀ ਕਿਸਾਨ ਜਿਹੜੀ ਵੱਡੀ ਮੁਸ਼ਕਲ ਨੂੰ ਲੈ ਕੇ ਵੀ ਕਿਸਾਨਾਂ ਦਾ ਸਾਰਾ ਕੁਝ ਖੁੱਸਦਾ ਜਾ ਰਿਹਾ ਤੇ ਉਹਨੂੰ ਲੈ ਕੇ ਮੋਰਚਾ ਲਾ ਕੇ ਬੈਠੇ ਆ ਤੇ ਸਰਕਾਰਾਂ ਸੁਣ ਨਹੀਂ ਰਹੀਆਂ। ਬਹੁਤ ਜਿਹੜਾ ਵਾ ਇਹ ਨਿਕੰਮੀਆਂ ਸਰਕਾਰਾਂ ਜਿਹੜੀਆਂ ਵਾ ਕਿਸਾਨ ਦੀ ਜਿਹੜੀ ਆਵਾਜ਼ ਨਹੀਂ ਸੁਣ ਰਹੀਆਂ ਤੇ ਲਗਾਤਾਰ ਕਿਸਾਨਾਂ ਦੀਆਂ ਸ਼ਹੀਦੀਆਂ ਹੋ ਰਹੀਆਂ ਤੇ ਕਿਸਾਨਾਂ ਦੇ ਖੂਨ ਦੇ ਨਾਲ ਆਪਣੇ ਦੰਦ ਜਿਹੜੀਆਂ ਵਾ ਮੋਦੀ ਦੀ ਸਰਕਾਰ, ਭਾਰਤੀ ਸਰਕਾਰ ਰੰਗ ਰਹੀ ਆ।
ਸਰਦਾਰ ਸਾਹਿਬ, ਜਿਹੜੇ ਆਹ ਸ਼ਹੀਦ ਹੋਏ ਆ ਕਿਸਾਨ ਅੱਜ, ਇਹਨਾਂ ਕੋਈ ਪਹਿਲਾਂ ਵੀ ਕੋਈ ਬਿਮਾਰੀ ਸੀ? ਕੀ ਹੋਇਆ ਕੀ ਇਹਨਾਂ ਨੂੰ ਇੱਕਦਮ?
ਕੋਈ ਬਿਮਾਰੀ ਨਹੀਂ ਜੀ, ਬਿਲਕੁਲ ਉਹ ਠੀਕ ਠਾਕ ਸੀ। ਉਹਨਾਂ ਨੂੰ ਅਟੈਕ ਹੋਇਆ ਵਾ, ਯਕਦਮ ਗੱਲਾਂ ਬਾਤਾਂ ਕਰਨ ਡਏ ਸੀ, ਕੋਈ ਵੀ ਇਹੋ ਜਿਹੀ ਬਿਮਾਰੀ ਨਹੀਂ ਸੀ, ਨਾ ਕੋਈ ਉਹਨਾਂ ਦੀ ਦਵਾਈ ਚੱਲਦੀ ਸੀ। ਪਤਾ ਹੀ ਉਦੋਂ ਲੱਗਾ ਜਦੋਂ ਅਟੈਕ ਦੇ ਨਾਲ ਯਕਦਮ ਉਹਨਾਂ ਦੀ ਜਿਹੜੀ ਆ ਡੈਥ ਹੋ ਗਈ ਆ, ਉਹਨਾਂ ਦੀ ਮੌਤ ਹੋ ਗਈ ਆ।
ਤੁਸੀਂ ਜਿਵੇਂ ਕਹਿ ਰਹੇ ਹੋ ਵੀ 23 ਸ਼ਹੀਦੀਆਂ ਇਸ ਵਾਰ ਹੋ ਚੁੱਕੀਆਂ, ਜਿਹੜਾ ਇਹ ਅੰਦੋਲਨ ਚੱਲ ਰਿਹਾ ਹੈਗਾ, ਦੂਜਾ ਅੰਦੋਲਨ, ਪਹਿਲਾਂ ਵੀ ਜਿਵੇਂ ਸੈਂਕੜੇ ਸ਼ਹੀਦੀਆਂ ਹੋਈਆਂ ਨੇ, ਫਿਰ ਵੀ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕ ਰਹੀ ਹੈਗੀ। 22 ਤਰੀਕ ਨੂੰ ਕੱਲ੍ਹ ਨੂੰ ਦਿੱਲੀ ਵੀ ਜਾ ਰਹੇ ਹੋ, ਕਿਵੇਂ ਦੇਖਦੇ ਹੋ ਤੁਸੀਂ ਸਰਕਾਰ ਦਾ ਇਹਦਾ ਫਿਰ ਵਤੀਰਾ?
ਵੇਖੋ ਜੀ, ਸਰਕਾਰ ਦਾ ਵਤੀਰਾ ਤੇ ਆਪਾਂ ਨੂੰ ਵੇਖ ਹੀ ਰਹੇ ਹਾਂ ਵੀ ਕੋਰਟ ਨੇ ਵੀ ਕਿਹਾ ਵਾ, ਹਾਈ ਕੋਰਟ ਨੇ ਵੀ ਕਿਹਾ ਵਾ ਵੀ ਰਸਤੇ ਬੰਦ ਕਿਉਂ ਕੀਤੇ ਆ, ਰਸਤੇ ਖੋਲ੍ਹੋ। ਕਿਸਾਨਾਂ ਨੂੰ ਆਪਣੀ ਗੱਲ ਰੱਖਣ ਦਾ ਹੱਕ ਅਧਿਕਾਰ ਹੈਗਾ, ਕਿਉਂਕਿ ਲੋਕਤੰਤਰ ਹੈ ਇੱਥੇ, ਲੋਕਾਂ ਦੀ ਚੁਣੀ ਹੋਈ ਸਰਕਾਰ ਹੁੰਦੀ ਆ, ਲੋਕਾਂ ਵੋਟਾਂ ਪਾਉਂਦੇ ਆ ਤੇ ਫਿਰ ਸਰਕਾਰ ਬਣਦੀ ਆ। ਤੇ ਉਹ ਲੋਕ ਜਿਹੜੇ ਆ ਆਪਦੇ ਹੱਕ ਮੰਗਣ ਵਾਸਤੇ ਜਿਹੜੇ ਕੇਂਦਰੀ ਪੂਲ ਦੇ ਵਿੱਚ 60% ਅਨਾਜ ਪਾ ਰਹੇ ਨੇ, 80% ਲੋਕਾਂ ਨੂੰ ਰੁਜ਼ਗਾਰ ਮਿਲ ਰਿਹਾ ਉਹਦੇ ਤੋਂ, ਤੇ ਉਹਨਾਂ ਕਿਸਾਨਾਂ ਨੂੰ ਦਿੱਲੀ ਜਾਣ ਦਾ ਅਧਿਕਾਰ ਨਹੀਂ, ਉਹਨਾਂ ਨੂੰ ਰਸਤੇ ਦੇ ਵਿੱਚ ਰੋਕਿਆ ਆ ਤੇ ਉਹਨਾਂ ਦੀਆਂ ਲਗਾਤਾਰ ਸ਼ਹੀਦੀਆਂ ਜਿਹੜੀਆਂ ਹੋ ਰਹੀਆਂ ਵਾ। ਸਰਕਾਰ ਜਿਹੜੀ ਆ ਬਿਲਕੁਲ ਅਣਗੌਲਿਆਂ ਕਰਕੇ ਬੈਠੀ ਹੋਈ ਆ। ਸਰਕਾਰ ਇੱਕ ਵੀ ਨਿਗਾ ਸੋਚ ਰਹੀ ਵੀ ਕਿਸਾਨਾਂ ਦੀਆਂ ਜਿਹੜੀਆਂ ਜਾਇਜ਼ ਮੰਗਾਂ ਵਾ ਉਹਨਾਂ ਨੂੰ ਮੰਨਿਆ ਜਾਵੇ ਤੇ ਕਿਸਾਨ ਆਪਦੇ ਖੁਸ਼ੀ-ਖੁਸ਼ੀ ਆਪਦੇ ਘਰਾਂ ਦੇ ਵਿੱਚ ਜਾਣ। 750 ਤੋਂ ਵੱਧ ਸ਼ਹੀਦੀਆਂ ਜਿਹੜੀਆਂ ਵਾ ਪਿਛਲੇ ਦਿੱਲੀ ਅੰਦੋਲਨ ਵੇਲੇ ਹੋਈਆਂ ਤੇ ਇਸ ਵਕਤ 23 ਸ਼ਹੀਦੀਆਂ ਜਿਹੜੀਆਂ ਵਾ ਹੁਣ ਤੱਕ ਜਿਹੜੀਆਂ ਹੋ ਚੁੱਕੀਆਂ ਵਾ।
ਆਪਾਂ ਹੁਣ ਗੱਲ ਕਰਦੇ ਹਾਂ, ਜਿਵੇਂ ਅੱਜ ਸ਼ਹੀਦ ਹੋਏ ਨੇ, ਇਹਨਾਂ ਦੇ ਚੱਲਦੇ ਹੋਏ ਕੀ ਸਰਕਾਰ ਤੋਂ ਮੰਗ ਕਰਦੇ ਹੋ?
ਵੇਖੋ ਜੀ, ਬੰਦੇ ਦਾ ਕੋਈ ਵੀ ਮੁੱਲ ਨਹੀਂ ਹੈਗਾ, ਇਨਸਾਨ ਦਾ ਕੋਈ ਮੁੱਲ ਨਹੀਂ ਹੈਗਾ, ਪਰ ਫਿਰ ਵੀ ਇੱਕ ਸਹਾਰੇ ਵਜੋਂ ਜਿਹੜਾ ਵਾ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਪਰਿਵਾਰ ਨੂੰ ਸਹਾਰਾ ਦਿੱਤਾ ਜਾਵੇ, ਉਹਨਾਂ ਦੀ ਕੋਈ ਯੋਗ ਸਹਾਇਤਾ ਕੀਤੀ ਜਾਵੇ। 10 ਲੱਖ ਦਾ ਮੁਆਵਜ਼ੇ ਦੀ ਗੱਲ ਕਰਦੇ ਵੀ ਪਰਿਵਾਰ ਦੇ ਜੀਆਂ ਨੂੰ ਜਿਹੜਾ ਵਾ ਪਿੱਛੇ ਪਰਿਵਾਰ ਛੱਡ ਗਿਆ ਵਾ, ਛੋਟਾ ਪਰਿਵਾਰ ਆ ਤੇ ਛੋਟਾ ਹੀ ਕਿਸਾਨ ਆ ਬਿਲਕੁਲ, ਦੋ ਬੱਚੇ ਆ ਲੜਕੇ ਤੇ ਇੱਕ ਲੜਕੀ ਆ, ਤੇ ਪਿੱਛੇ ਜਿਹੜੀ ਆ ਧਰਮ ਸੁਪਤਨੀ ਛੱਡ ਕੇ ਨੇ, ਮਾਤਾ ਵਾ ਉਹਨਾਂ ਦੀ ਅਜੇ ਜਿਉਂਦੀ, ਤੇ ਉਹ ਮੰਨ ਲਓ 1.5 ਕਿੱਲੇ ਦਾ ਮਾਲਕ ਆ ਕਿਸਾਨ, ਤੇ 10 ਲੱਖ ਰੁਪਈਏ ਦਾ ਉਹਨਾਂ ਨੂੰ ਮੁਆਵਜ਼ੇ ਦੀ ਅਸੀਂ ਮੰਗ ਕਰਦੇ ਹਾਂ ਸਾਂਝੇ ਫੋਰਮਾਂ ਵੱਲੋਂ। ਨਾਲ ਅਸੀਂ ਸਮੁੱਚੇ ਕਰਜ਼ੇ ਦੀ ਗੱਲ ਕਰਦੇ ਹਾਂ, ਸਮੁੱਚਾ ਕਰਜ਼ਾ ਖਤਮ ਕੀਤਾ ਜਾਵੇ, ਪਰਿਵਾਰ ਦੇ ਇੱਕ ਜੀਅ ਨੂੰ ਨੌਕਰੀ ਦਿੱਤੀ ਜਾਵੇ ਜਿਹੜੀ ਆ, ਤੇ ਇਹ ਆ ਤੇ ਕਿਸਾਨਾਂ ਦੀਆਂ ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਵਾ ਉਹਨਾਂ ਨੂੰ ਛੇਤੀ ਤੋਂ ਛੇਤੀ ਲਾਗੂ ਕੀਤਾ ਜਾਵੇ।